ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਨੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਨੀ ਬਾਬਾ ਵਿੱਕੀ ਵੱਲੋਂ। ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਰੇ ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਤੁਸੀਂ ਇਸ WhatsApp number ਤੇ ਸੈਂਡ ਕਰ ਸਕਦੇ ਹੋ ਜੀ। ਅੱਜ ਦਾ ਗਿਆਨ: ਇੰਨੀ ਸੰਪਤੀ ਕਮਾ ਕੇ, ਇੰਨਾ ਪੈਸਾ ਕਮਾ ਕੇ ਕੀ ਕਰੋਗੇ? ਮਾਇਆ ਨੇ ਤੁਹਾਡੇ ਨਾਲ ਨਹੀਂ ਜਾਣਾ। ਇੰਨਾ ਦੱਸਣ ਵਾਲੇ ਮਹਾਰਾਜ ਇੱਕ ਕਥਾ ਦਾ 2 ਲੱਖ ਰੁਪਈਆ ਲੈਂਦੇ ਨੇ। ਕਹਿੰਦੇ ਸੱਚਾ ਪ੍ਰੇਮ ਉਹੀ ਪਤੀ ਆਪਣੀ ਪਤਨੀ ਨੂੰ ਕਰਦਾ ਜਿਹਨੂੰ ਪਤਨੀ ਦੇ ਘੂਰਨ ਤੇ ਕੱਦੂ ਦੀ ਸਬਜ਼ੀ ਚੋਂ ਪਨੀਰ ਦਾ ਸਵਾਦ ਆਉਣ ਲੱਗ ਜਾਂਦਾ। ਆਪਣੇ ਦੇਸ਼ ਦੇ ਲੋਕ ਵੀ ਪਤੰਦਰ ਅਜੀਬ ਸ਼ੈ ਨੇ। ਬੇਰੋਜ਼ਗਾਰੀ ਤੋਂ ਤੰਗ ਆ ਕੇ ਲੋਕ ਬਾਬੇ ਬਣਦੇ ਆ ਤੇ ਇਹ ਪਤੰਦਰ ਉਹਨਾਂ ਤੋਂ ਨੌਕਰੀ ਵਾਸਤੇ ਤਵੀਤ ਲੈਣ ਵਗ ਜਾਂਦੇ ਨੇ। ਵੋਮੈਨਸ ਡੇ ਦੀਆਂ ਵਧਾਈਆਂ ਜੀ ਉਹਨਾਂ ਮਾਵਾਂ ਨੂੰ ਜਿਨ੍ਹਾਂ ਨੇ ਮੇਰੇ ਦੋਸਤਾਂ ਵਰਗੇ ਸ਼ੇਰ ਪੁੱਤ ਜੰਮੇ ਤੇ ਉਹਨਾਂ ਭਾਬੀਆਂ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਬੱਕਰੀ ਬਣਾ ਕੇ ਰੱਖਿਆ ਹੋਇਆ। ਹੁਣ ਗਰਮੀਆਂ ਦੇ ਦਿਨ ਆ ਗਏ, ਹੁਣ ਕੀ ਹੋਊਗਾ? ਹੁਣ ਸਲਮਾਨ ਖਾਨ, ਰਿਤਿਕ ਰੋਸ਼ਨ, ਅਕਸ਼ੇ ਕੁਮਾਰ ਵਰਗੇ 20 ਰੁਪਈਆਂ ਦੀ ਕੋਲਡ ਡਰਿੰਕ ਪਿੱਛੇ ਆਪਦੀ ਜਿਹੜੀ ਜਾਨ ਆ ਉਹ ਜੋਖਿਮ 'ਚ ਪਾਉਣਗੇ। ਪਰ ਵੀਰੇ ਆਪਾਂ ਤੋਂ ਇਹ ਕੰਮ ਨਹੀਂ ਹੋਣਾ। ਆਪਾਂ ਤਾਂ 20 ਰੁਪਈਆਂ ਦੀ ਕੋਲਡ ਡਰਿੰਕ ਦੀ ਬੋਤਲ ਦੁਕਾਨ ਤੋਂ ਲੈ ਕੇ ਪੀ ਲਿਆ ਕਰਾਂਗੇ, ਐਡਾ ਐਡਾ ਰਿਸਕ ਕੌਣ ਲਊ? ਇੱਕ ਸਵਾਲ ਹੈ, ਕਹਿੰਦਾ ਕੰਡਿਆਂ ਭਰੇ ਰਸਤੇ ਤੇ ਤੁਹਾਡਾ ਸਾਥ ਕੌਣ ਦਊ? ਪਤੀ, ਪਤਨੀ, ਭਰਾ, ਭੈਣ, ਦੋਸਤ ਜਾਂ ਪ੍ਰੇਮਿਕਾ? ਓ ਯਾਰ ਬਾਹਲੇ ਇਮੋਸ਼ਨਲ ਨਾ ਹੋਵੋ, ਚੱਪਲ ਦਊਗੀ ਚੱਪਲ। ਪ੍ਰੈਕਟੀਕਲੀ ਵੀ ਸੋਚ ਲਿਆ ਕਰੋ। ਇੱਕ ਸ਼ਰਾਬੀ ਨੇ ਆਪਣੀ ਘਰ ਵਾਲੀ ਨੂੰ ਵਿਸਕੀ ਦਾ ਪੈਗ ਬਣਾ ਕੇ ਦੇਤਾ। ਜਦੋਂ ਹੀ ਘਰ ਵਾਲੀ ਨੇ ਇੱਕ ਘੁੱਟ ਭਰੀ ਤਾਂ ਉਹ ਕਹਿੰਦੀ, ਓਹੋ ਹੋ, ਇੰਨੀ ਕੌੜੀ, ਇੰਨੀ ਕੌੜੀ। ਉਹ ਕਹਿੰਦਾ, ਹੋਰ ਹੁਣ ਤੈਨੂੰ ਕੀ ਲੱਗਦਾ ਵੀ ਅਸੀਂ ਦਾਰੂ ਪੀ ਕੇ ਅਯਾਸ਼ੀਆਂ ਕਰਦੇ ਆਂ? ਉਹ ਜ਼ਹਿਰ ਦੇ ਘੁੱਟ ਪੀਂਦੇ ਆ, ਜ਼ਹਿਰ ਦੇ। ਕਹਿੰਦੇ ਇੱਕ ਭਾਰਤ ਰਤਨ ਉਹ ਜਨਾਨੀਆਂ ਨੂੰ ਵੀ ਚਾਹੀਦਾ ਜਿਹੜੀਆਂ 1 ਮਿੰਟ 'ਚ 300 ਗੱਲਾਂ ਆਪਦੇ ਪਤੀ ਨੂੰ ਸੁਣਾ ਕੇ ਉਦੋਂ ਬਾਅਦ ਐਂ ਕਹਿੰਦੀਆਂ, ਦੇਖੋ ਜੀ ਮੇਰਾ ਮੂੰਹ ਨਾ ਖਲਵਾਓ। ਕਹਿੰਦੇ ਆਪਣੇ ਦੋਸਤ ਨੂੰ ਓਨੇ ਹੀ ਪੈਸੇ ਉਧਾਰ ਦਿਓ ਜਿੰਨੇ ਪੈਸੇ ਤੁਸੀਂ ਦੇ ਕੇ ਭੁੱਲ ਜਾਣ ਦੀ ਸਮਰੱਥਾ ਰੱਖਦੇ ਹੋ। ਜਿਹੜੇ ਡਾਕਟਰ ਹੁੰਦੇ ਨੇ, ਡਾਕਟਰਾਂ ਤੋਂ ਜ਼ਿਆਦਾਤਰ ਇਹ ਗੱਲ ਸੁਣਨ ਨੂੰ ਮਿਲਦੀ ਆ ਵੀ ਜੇ ਤੁਸੀਂ ਪਹਿਲਾਂ ਲੈ ਆਉਂਦੇ ਨਾ ਤਾਂ ਸ਼ਾਇਦ ਮਰੀਜ਼ ਬਚ ਜਾਂਦਾ। ਆਈ ਇੱਕ ਐਕਸੀਡੈਂਟ ਦਾ ਕੇਸ ਡਾਕਟਰ ਕੋਲੇ ਆਇਆ, ਡਾਕਟਰ ਨੇ ਛੇਤੀ ਛੇਤੀ ਦਾਖਲ ਕੀਤਾ। ਦਾਖਲ ਕਰਕੇ ਜਦੋਂ ਉਹਦਾ ਚੈੱਕਅਪ ਵਗੈਰਾ ਕੀਤਾ ਤਾਂ ਜਿਹੜਾ ਮਰੀਜ਼ ਸੀ ਉਹ ਡੈੱਡ ਹੋ ਗਿਆ। ਤਾਂ ਡਾਕਟਰ ਮੂੰਹ ਜਿਹਾ ਲਮਕਾ ਕੇ ਉਹਦੇ ਰਿਸ਼ਤੇਦਾਰਾਂ ਨੂੰ ਕਹਿੰਦਾ ਜੇ ਤੁਸੀਂ ਘੰਟਾ ਕੁ ਪਹਿਲਾਂ ਲੈ ਆਉਂਦੇ ਨਾ ਤਾਂ ਮਰੀਜ਼ ਬਚ ਜਾਣਾ ਸੀ। ਇੱਕ ਰਿਸ਼ਤੇਦਾਰ ਨੇ ਮਾਰਿਆ ਕੰਨ ਤੇ ਡਾਕਟਰ ਦੇ ਚਪੇੜਾ। ਉਹ ਕਹਿੰਦਾ, ਸਾਲਿਆ ਘੰਟਾ ਪਹਿਲਾਂ ਕਿੱਥੋਂ ਲੈ ਆਉਂਦੇ, ਅੱਧਾ ਘੰਟਾ ਪਹਿਲਾਂ ਤਾਂ ਇਹਦਾ ਐਕਸੀਡੈਂਟ ਹੋਇਆ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਸਾਡੇ ਚੈਨਲ ਨਾਲ ਜੁੜਨ ਵਾਸਤੇ। ਜੇ ਵੀਡੀਓ ਚੰਗੀ ਲੱਗਦੀ ਹੈ, ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸੈਲੂਟ ਹੈ ਜੀ।